ਤੁਸੀਂ ਰੱਖਣੀ ਲਾਜ ਨਿਮਾਣੇ ਦੀ, ਹੱਥ ਜੋੜ ਬੇਨਤੀ ਕਰਦਾ ਹਾਂ, ਭਰ ਦੇਣੀ ਝੋਲੀ ਰਹਿਮਤ ਨਾ, ਮੈਂ ਸੇਵਕ ਤੇਰੇ ਦਰ ਦਾ ਹਾਂ।
ਇੱਕ ਓਟ ਵਾਹਿਗੁਰੂ ਤੇਰੀ ਹੈ, ਨਾ ਹੋਰ ਸਹਾਰਾ ਮੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਾਂ ਜਸ ਤੇਰਾ ਜੀ।
ਹਾਂ, ਤੁਸੀਂ ਰੱਖਣੀ ਲਾਜ ਨਿਮਾਣੇ ਦੀ, ਹੱਥ ਜੋੜ ਬੇਨਤੀ ਕਰਦਾ ਹਾਂ, ਭਰ ਦੇਣੀ ਝੋਲੀ ਰਹਿਮਤ ਨਾ, ਮੈਂ ਸੇਵਕ ਤੇਰੇ ਦਰ ਦਾ ਹਾਂ।
ਇੱਕ ਓਟ ਵਾਹਿਗੁਰੂ ਤੇਰੀ ਹੈ, ਨਾ ਹੋਰ ਸਹਾਰਾ ਮੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਾਂ ਜਸ ਤੇਰਾ ਜੀ।
ਹਾਂ, ਦੁਨੀਆ ਦੀ ਮਾਇਆ ਮੋਹੇ ਨਾ, ਨਾ ਝੂਠ ਸਭਾ ਵਿੱਚ ਬੋਲਾਂ ਜੀ। ਬਣ ਵਣਜ ਵਪਾਰੀ ਹੀਰਿਆਂ ਦਾ, ਨਾ ਕੱਚ ਕਦੇ ਵੀ ਤੋਲਾਂ ਜੀ।
ਦਿਓ ਚਾਨਣ ਸੱਚੇ ਲਫ਼ਜ਼ਾਂ ਦਾ, ਉੱਡ ਜਾਵੇ ਕੂੜ ਹਨੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਾਂ ਜਸ ਤੇਰਾ ਜੀ।
ਇਤਿਹਾਸ ਦੇ ਪੰਨੇ ਪੜ੍ਹ ਕੇ ਤੇ ਮੈਂ ਲਿਖਦਾ ਰਹਾ ਜੀ ਵਾਰਾਂ ਨੂੰ, ਮੇਰੀ ਝੋਲੀ ਦੇ ਵਿੱਚ ਪਾ ਦਾਤਾ ਭਰ ਭਰ ਕੇ ਕਾਵਿ ਭੰਡਾਰਾਂ ਨੂੰ।
ਯੋਧਿਆਂ ਦੇ ਸਾਕੇ ਸੁਣ ਕੇ ਤੇ ਬਣੇ ਕਾਇਰ ਮਰਦ ਦਲੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਾਂ ਜਸ ਤੇਰਾ ਜੀ।
ਹਾਂ, ਜਦ ਨੱਥੇ ਤੇ ਅਬਦੁੱਲੇ ਨੇ ਜਸ ਸੰਗਤਾਂ ਦੇ ਵਿੱਚ ਗਾਇਆ ਏ, ਲੈ ਕਿਣਕਾ ਤੇਰੀ ਰਹਿਮਤ ਦਾ, ਮੁਰਦਿਆਂ ਨੂੰ ਟੁੰਬ ਜਗਾਇਆ ਏ।
ਤੇਰੀ ਕਿਰਪਾ ਸਦਕਾ ਮੁੱਕਦਾ ਹੈ ਇਹ ਲੱਖ 84 ਫੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਾਂ ਜਸ ਤੇਰਾ ਜੀ।
ਤੇਰੀ ਹੋਵੇ ਨਜ਼ਰ ਸਵੱਲੀ ਜੇ, ਗੂੰਗਿਆਂ ਤੋਂ ਗੀਤ ਕਹਾ ਦੇਣਾ।
ਚੜ੍ਹ ਪਿੰਗਲੇ ਜਾਣ ਪਹਾੜੀ ਤੇ, ਮੁਗਧਾਂ ਤੋਂ ਅਰਥ ਕਰਾ ਦੇਣਾ।
ਰਾਹ ਚੱਲਦਾ ਮਾਰਗ ਸੱਚੇ ਤੇ, ਹੋਏ ਐਸਾ ਭਾਗ ਚੰਗੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਹਾਂ ਜਸ ਤੇਰਾ ਜੀ।
ਹਉ ਆਪਾ ਬੋਲ ਨਾ ਜਾਣਾ ਜੀ, ਸਭ ਤੇਰਾ ਹੁਕਮ ਪਸਾਰਾ ਹੈ। ਤੂੰ ਆਪੇ ਭਗਤੀ ਲਾਉਣਾ ਏ, ਹੱਥ ਮਾਨਸ ਕਿਆ ਵਿਚਾਰਾ ਹੈ।
ਅਸੀਂ ਬਹੁਤ ਜਨਮ ਦੇ ਵਿਛੜੇ ਹਾਂ, ਅਸੀਂ ਬਹੁਤ ਜਨਮ ਦੇ ਵਿਛੜੇ ਹਾਂ, ਨਾ ਕਰਿਓ ਹੋਰ ਹੁਣ ਦੇਰਾਂ ਜੀ।
ਵਾਹਿਗੁਰੂ।
ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਹਾਂ ਜਸ ਤੇਰਾ ਜੀ।
ਦੇ ਦੇਣਾ ਮਾਨ ਨਿਮਾਣੇ ਨੂੰ, ਜਦ ਸੰਗਤਾਂ ਦੇ ਵਿੱਚ ਜਾਵਾਂ ਮੈਂ। ਝੂਠਿਆਂ ਨੂੰ ਝੂਠਾ ਆਖ ਸਕਾਂ ਤੇ ਸੱਚ ਦੇ ਤਾਈਂ ਸਲਾਵਾਂ ਮੈਂ।
ਇਹ ਪੰਜ ਲਟੇਰੇ ਫਿਰਦੇ ਜੋ, ਨਾ ਪਾਵਣ ਆ ਕਦੇ ਘੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਹਾਂ ਜਸ ਤੇਰਾ ਜੀ।
ਤੂੰ ਤੇ ਸਮਰੱਥ ਵਡੇਰਾ ਹੈ, ਮਤ ਤੋੜੀ ਮੇਰੀ ਸਾਈਆਂ ਹੈ। ਨੀਚਾਂ ਤੋਂ ਉੱਚਾ ਕਰ ਸਕਦਾ, ਇਹ ਤੇਰੀਆਂ ਸਭ ਵਡਿਆਈਆਂ ਹੈ।
ਮੁੱਕ ਜਾਵੇ ਰਾਤ ਹਨੇਰਾਂ ਦੀ, ਚੜ੍ਹ ਆਵੇ ਨਵਾਂ ਸਵੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਹਾਂ ਜਸ ਤੇਰਾ ਜੀ।
ਮਹਿਮਾ ਲਿਖਵਾਉਣੀ ਮਹਿਮੇ ਤੋਂ, ਜੋ ਦਾਸ ਤੁਹਾਡਾ ਹੋਇਆ ਹੈ। ਹੋਏ ਮਹਿਮਾ ਲਿਖਵਾਉਣੀ ਮਹਿਮੇ ਤੋਂ, ਜੋ ਦਾਸ ਤੁਹਾਡਾ ਹੋਇਆ ਹੈ। ਇੰਜ ਕਵਿਤਾ ਬਣ ਜੇ ਸ਼ਾਇਰਾਂ ਤੋਂ, ਜੋ ਫੁੱਲਾਂ ਹਾਰ ਪਰੋਇਆ ਹੈ।
ਮੈਂ ਪਾਤਰ ਬਣ ਜਾ ਰਹਿਮਤ ਦਾ, ਮੈਂ ਪਾਤਰ ਬਣ ਜਾ ਰਹਿਮਤ ਦਾ, ਚਾ ਮੇਰੇ ਮਨ ਘਨੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ, ਮੈਂ ਗਾਉਂਦਾ ਰਾਂ ਜਸ ਤੇਰਾ ਜੀ। ਹੱਥ ਸਿਰ ਤੇ ਰੱਖਣਾ ਰਹਿਮਤ ਦਾ,
ਮੈਂ ਗਾਉਂਦਾ ਰਹਾਂ ਜਸ ਤੇਰਾ ਜੀ।